Sukhdev Singh Bhucho ਮੰਡੀ ਵਰਗਿਆਂ ਨੂੰ ਤਕਲੀਫ ਕਿਉਂ ਹੋ ਰਹੀ ਹੈ ਸਾਡੇ ਤੋਂ, ਸਾਡੇ ਪ੍ਰੋਗਰਾਮਾਂ ਤੋਂ? ਜਿਹੜਾ ਐਡਾ ਲੰਬਾ ਚੌੜਾ ਉੱਥੇ ਸਟੇਜ ਤੇ ਬਹਿ ਕੇ ਭਾਸ਼ਣ ਦੇ ਦਿੱਤਾ ਤੇ ਉੱਦਾਂ ਉਹ ਤੋਂ ਥੋੜ੍ਹੇ ਦਿਨ ਪਹਿਲੇ ਕਿਹਾ, ਇਹ ਜਿਹੜੇ ਜਿਹੜੇ ਬੰਦੇ ਹੁੰਦੇ ਆ ਇਹਨਾਂ ਦੀ ਗੱਲ ਨਾ ਸੁਣਿਆ ਕਰੋ। ਆਪਣੇ ਬੰਦਿਆਂ ਨੂੰ ਇਹ ਕਹਿ ਰਹੇ ਵੀ ਇਹਨਾਂ ਦੀ ਗੱਲ ਨਾ ਸੁਣਿਆ ਕਰੋ ਤੇ ਆਪ ਕਹਿ ਰਹੇ ਲੈ ਉੱਥੇ ਇੱਕ ਨਿਊਜ਼ੀਲੈਂਡ ਦੇ ਵਿੱਚ ਵੀ ਇੱਦਾਂ ਕਰਦਾ ਸੀ, ਸਾਡੇ ਬੰਦਿਆਂ ਨੇ ਉਹਦਾ ਸੋਧਾ ਲਾਤਾ ਵੀ ਇਹ ਭੜਕਾ ਰਹੇ ਆਪਣੇ ਬੰਦਿਆਂ ਨੂੰ ਵੀ ਇਹਨਾਂ ਦਾ ਜਾ ਕੇ ਸੋਧਾ ਲਾਓ। Sukhdev Singh Bhucho ਮੰਡੀ ਵਾਲੇ ਜੀ, ਆਹ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ ਵੀ ਅਸੀਂ ਕੀ ਗਲਤ ਕਿਹਾ ਤੁਹਾਨੂੰ ਜੇ ਇਹ ਕਹਿ ਵੀ ਭਾਈ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਉੱਤੇ ਕੋਈ ਕੁਰਸੀ ਡਾਹ ਕੇ ਨਹੀਂ ਬਹਿ ਸਕਦਾ, ਇੰਨੀ ਗੱਲ ਕੀਤੀ ਨਾ ਤੁਹਾਡੇ ਬਾਰੇ, ਉਹਦੀ ਤੁਹਾਨੂੰ ਤਕਲੀਫ ਹੋ ਗਈ। ਤੁਸੀਂ ਸਟੇਜ ਤੇ ਬਹਿ ਕੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਉਹ ਸੁਣਾ ਰਹੇ ਆ, ਉਹ ਗੁਰਮਤਿ ਆ। ਜੇ ਅਸੀਂ ਗੁਰਬਾਣੀ ਦੀ ਗੱਲ ਕਰ ਰਹੇ ਆ ਔਰ ਤੁਹਾਡੇ ਜਿਹੜੇ ਤੁਸੀਂ ਗ੍ਰੰਥ ਮੰਨਦੇ ਹੋ ਉਹਨਾਂ ਨੂੰ ਸਾਹਮਣੇ ਖੋਲ੍ਹ ਕੇ ਦਿਖਾ ਰਹੇ ਆ ਤੇ ਤੁਹਾਨੂੰ ਤਕਲੀਫ ਹੋ ਰਹੀ ਹੈ।